ਮੰਨ ਲਓ ਸਾਡੀ ਵੇਚੀ ਟਿਕਟ ਦੇ ਵਿੱਚੋਂ ਪ੍ਰਾਈਜ਼ ਲੱਗਦਾ 11 ਕਰੋੜ ਦਾ, ਏ ਸੀਰੀਜ਼ ਨੂੰ ਲੱਗ ਗਿਆ ਤੇ ਬੀ ਤੇ ਸੀਰੀਜ਼ ਦਾ ਕੁਝ ਨਹੀਂ ਮਿਲਣਾ, ਪਰ ਅਸੀਂ ਆਪਦੇ ਬੰਨਿਓ ਆਲਟੋ ਗੱਡੀਆਂ ਨਾਲ ਉਹਨਾਂ ਨੂੰ ਸਨਮਾਨ ਕਰਾਂਗੇ, ਦੋ ਗੱਡੀਆਂ।
ਠੀਕ ਹੈ। ਹੂੰ ਹੂੰ ਕੀ ਇਹ ਕੀ ਕਹਿ ਰਹੇ ਹੋ? ਇਹ ਇਦਾਂ ਕਿਉਂ? ਇਹ ਤੁਸੀਂ ਆਪਣੀ ਪ੍ਰਮੋਸ਼ਨ ਲਈ ਕਰ ਰਹੇ ਹੋ?
ਅਸੀਂ ਦੀਵਾਲੀ ਗਿਫਟ ਦੇ ਰਹੇ ਹਾਂ ਮੈਡਮ।
ਦੀਵਾਲੀ ਗਿਫਟ ਦੇ ਰਹੇ ਹੋ?
ਹਾਂਜੀ, ਦੀਵਾਲੀ ਗਿਫਟ ਆ। ਦੇਖੋ, ਕੋਈ ਕਿਸ ਤਰ੍ਹਾਂ ਗਿਫਟ ਦਿੰਦਾ, ਕੋਈ ਕਿਸ ਤਰ੍ਹਾਂ। ਇਹ ਪਹਿਲੀ ਵਾਰ ਲਾਟਰੀ ਦੇ ਇਤਿਹਾਸ ਦੇ ਵਿੱਚ Pandit Lottery Malerkotla ਵੱਲੋਂ ਸਕੀਮ ਰੱਖੀ ਹੋਈ ਆ, ਕੋਈ ਹੋਰ ਨਾ ਰੱਖੇ, ਨਾ ਰੱਖਣੀ ਹੈ ਕਿਸੇ। ਜੇ ਕਿਸੇ ਦਾ ਇੱਕ ਟਿਕਟ ਅੱਗੇ ਜਾਂ ਪਿੱਛੇ ਨੰਬਰ ਰਹਿੰਦਾ ਤਾਂ ਉਹਨੂੰ 6 ਕਸਟਮਰ ਬਣਨਗੇ, 6 ਕਸਟਮਰ ਨੂੰ ਐਕਟਿਵਾ ਸਕੂਟਰੀਆਂ ਦਿੱਤੀਆਂ ਜਾਣਗੀਆਂ ਦੀਵਾਲੀ ਤੇ।
ਹੂੰ ਅੱਛਾ।
ਹੁਣ ਮੰਨ ਲਓ ਇਨਾਮ ਲੱਗਦਾ A ਨੂੰ ਜਾਂ B ਨੂੰ, ਇੱਕ ਟਿਕਟ ਤਾਂ ਖਾਲੀ ਜਾਣੀ ਜਾਣੀ ਆ, ਪਰ ਸਾਡੇ ਕੋਲੋਂ ਖਾਲੀ ਨਹੀਂ ਜਾਊਗੀ।
ਹੂੰ ਜੀ, ਬਿਲਕੁਲ।
ਜਿਹਨੂੰ ਮੰਨ ਲਓ ਸੀਰੀਜ਼ ਦਾ ਦੁਸਹਿਰੇ ਦੇ ਬੰਪਰ ਦਾ ਨਾਮ ਮਿਸ ਹੁੰਦਾ ਤਾਂ ਉਹਨੂੰ ਬੁਲਟ ਮੋਟਰਸਾਈਕਲ ਦਿੱਤਾ ਜਾਊਗਾ, ਤੇ ਜਿਹਦਾ ਇੱਕ ਨੰਬਰ ਅੱਗੇ ਜਾਂ ਪਿੱਛੇ ਹੁੰਦਾ ਉਹਨੂੰ ਐਕਟਿਵਾ ਸਕੂਟਰੀਆਂ ਦਿੱਤੀਆਂ ਜਾਣ।
ਹੂੰ ਹੂੰ ਅਰੇ ਵਾਹ ਜੀ ਵਾਹ।
ਇਹ ਦੁਸਹਿਰਾ ਬੰਪਰ ਨਹੀਂ ਹੈਗਾ, ਪਰ ਜਿਹੜੀ ਟਿਕਟ ਵਿਕ ਰਹੀ ਹੈ ਦੁਸਹਿਰਾ ਬੰਪਰ ਦੇ ਨਾਮ ਨਾਲ ਵਿਕ ਰਹੀ ਹੈ।
ਅੱਛਾ।
ਇਹ ਹੈਗਾ ਪੂਜਾ ਬੰਪਰ, ਸਾਊਥ ਦੇ ਵਿੱਚ ਮਨਾਈ ਜਾਂਦੀ ਹੈ ਛਠ ਪੂਜਾ।
ਹੂੰ
ਇੱਕ ਟਿਕਟ ਤੁਸੀਂ ਡੇਲੀ ਪਾਉਣੇ ਤੁਹਾਨੂੰ 25 ਲੱਖ ਰੁਪਇਆ ਡੇਲੀ ਜਿੱਤਣ ਦਾ ਚਾਂਸ ਬਣਦਾ ਸ਼ਾਮ ਨੂੰ 6 PM ਤੇ।
ਹੂੰ
ਕੋਈ ਹਫਤੇ ਦੇ ਵਿੱਚ ਦਿਨ ਮਿਸ ਹੁੰਦਾ ਜਿਸ ਦਿਨ ਸਾਡੇ ਕੋਲ ਪ੍ਰਾਈਜ਼ ਨਾ ਲੱਗੇ ਤਾਂ ਨਹੀਂ, ਡੇਲੀ ਸਾਡੇ ਕੋਲ ਲੱਖਪਤੀ ਬਣਦਾ ਜੀ ਇਹਦਾ।
ਮਤਲਬ ਅਸੀਂ ਕਹਿ ਸਕਦੇ ਹਾਂ ਛੋਟਾ ਪੈਕੇਟ ਵੱਡਾ ਧਮਾਕਾ ਹੈ।
ਹਾਂਜੀ, ਇਹ 'ਚ 1 ਕਰੋੜ ਰੁਪਏ ਦਾ ਇਨਾਮ ਹੈ ਜੀ।
ਹੂੰ
ਚਾਹੇ ਮੇਰਾ ਲੱਕ ਲਾ ਲਓ, ਚਾਹੇ ਦੁਨੀਆ ਦਾ ਲੱਕ ਲਾ ਲਓ, ਚਾਹੇ ਮੇਰਾ ਨਾਂ ਕਰਨਾ, ਪਰਮਾਤਮਾ ਨੇ ਹਾਲੇ ਤੱਕ ਮੇਰੇ ਜਿੰਨੇ ਲੱਖਪਤੀ ਕੋਈ ਨਹੀਂ ਬਣਾ ਸਕਿਆ।
ਹੂੰ ਹੁਣ ਤੱਕ ਕਿੰਨੇ ਕੁ ਬਣਾ ਚੁੱਕੇ ਹੋ ਲੱਖਪਤੀ ਤੁਸੀਂ?
ਹੁਣ ਤੱਕ ਜੀ ਤੁਸੀਂ ਇਹ ਦੇਖ ਲਓ ਵੀ ਜੇਕਰ ਆਪਾਂ ਮਲੇਰਕੋਟਲੇ ਦੀ ਗੱਲ ਕਰੀਏ, ਉਹਦੇ 16 ਹੋ ਗਏ ਜੀ, 48 ਉੱਥੇ ਹੋ ਗਏ।
ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫੇਰ ਤੋਂ ਪੰਡਤ ਲਾਟਰੀ ਵਾਲੇ, ਜਿਹੜੇ ਕਿ ਹਮੇਸ਼ਾ ਤੋਂ ਹੀ ਜਿਹੜੀ ਆਮ ਜਨਤਾ ਦੇ ਲਈ ਕੁਛ ਨਾ ਕੁਛ ਆਫਰਸ ਲੈ ਕੇ ਆਉਂਦੇ ਰਹੇ ਨੇ, ਕਿਉਂਕਿ ਹੁਣ ਅੱਗੋਂ ਫੈਸਟੀਵਲ ਸੀਜ਼ਨ ਆਉਣ ਵਾਲਾ ਹੈ, ਦੁਸ਼ਹਿਰਾ ਆਉਣ ਵਾਲਾ ਹੈ, ਦੀਵਾਲੀ ਆਉਣ ਵਾਲੀ ਹੈ, ਹੋਰ ਵੀ ਕਈ ਤਰ੍ਹਾਂ ਦੇ ਇਦਾਂ ਦੇ ਬੰਪਰ ਇਹ ਲੈ ਕੇ ਆਉਂਦੇ ਰਹਿੰਦੇ ਨੇ। ਪੁੱਛਦੇ ਹਾਂ ਇਹਨਾਂ ਨੂੰ ਇਸ ਤੋਂ ਇਲਾਵਾ ਇਹ ਖਾਸ ਕੀ ਲੈ ਕੇ ਆ ਰਹੇ ਨੇ। ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਨਮਸਕਾਰ। ਵਧੀਆ ਜੀ, ਵਧੀਆ।
ਕੀ ਲੈ ਕੇ ਆਏ ਹੋ ਜਨਤਾ ਦੇ ਲਈ ਇਸ ਵਾਰੀ ਕੁਛ ਖਾਸ?
ਦੇਖੋ ਜੀ, ਜਿਹੜਾ ਅਸੀਂ ਲੈ ਕੇ ਆਉਣਾ, ਅਸੀਂ ਆਪਣੀ ਕਮਾਈ ਚੋਂ ਲੈ ਕੇ ਆਉਣੇ ਆ, ਆਪਦੇ ਕਮਿਸ਼ਨ ਚੋਂ ਲੈ ਕੇ ਆਉਣੇ ਆ, ਇਹ ਨਹੀਂ ਹੈਗਾ ਵੀ ਲੋਕਾਂ ਦੀ ਜੇਬ ਚੋਂ ਲੈ ਕੇ ਆਉਣੇ, ਠੀਕ ਹੈ।
ਹੂੰ
ਤੇ ਸਭ ਤੋਂ ਪਹਿਲਾਂ ਤਾਂ ਦੇਖੋ ਦੁਸਹਿਰਾ ਬੰਪਰ ਨਿਕਲਣਾ 3 ਕਰੋੜ ਦਾ ਤੇ ਦੀਵਾਲੀ ਬੰਪਰ ਨਿਕਲਣਾ 11 ਕਰੋੜ ਦਾ।
ਹੂੰ ਠੀਕ ਹੈ।
ਹੁਣ ਜਿਹੜਾ ਪੰਜਾਬ ਸਰਕਾਰ ਨੇ ਇਸ ਵਾਰ ਦੀਵਾਲੀ ਬੰਪਰ ਦੀ ਸਕੀਮ ਦਿੱਤੀ ਆ, ਤਿੰਨ ਸੀਰੀਜ਼ ਨੇ, A series, B series ਤੇ C series.
ਹੂੰ
ਤਿੰਨਾਂ ਸੀਰੀਜ਼ ਦੇ ਵਿੱਚੋਂ ਇੱਕ ਟਿਕਟ ਤੇ ਇਨਾਮ ਨਿਕਲੂਗਾ 11 ਕਰੋੜ ਰੁਪਏ ਦਾ ਗਰੰਟਡ, ਜੋ ਪਬਲਿਕ ਦੇ ਵਿੱਚ ਨਿਕਲਣਾ ਹੀ ਨਿਕਲਣਾ।
ਠੀਕ ਹੈ।
ਪਰ ਜਿਹੜੀਆਂ ਨਾਲ ਦੀਆਂ ਸੀਰੀਜ਼ ਨੇ, ਮੰਨ ਲਓ ਤਿੰਨ ਸੀਰੀਜ਼ ਨੇ, B ਦੇ ਵਿੱਚ ਇਨਾਮ ਨਿਕਲਿਆ ਤਾਂ A series ਤੇ C series ticket ਖਾਲੀ ਜਾਊਗੀ, ਉਹਨੂੰ ਕੁਝ ਨਹੀਂ ਮਿਲਣਾ।
ਹੂੰ ਹੂੰ ਅੱਛਾ।
ਪਰ ਇਹਨੂੰ ਅਸੀਂ ਸੋਚਿਆ ਵੀ ਜਿਹਦਾ ਦੇਖੋ ਨੰਬਰ ਮੈਚ ਹੁੰਦਾ, ਸੀਰੀਜ਼ ਨਹੀਂ ਮਿਲਦੀ, ਉਹਨੂੰ ਕੁਝ ਨਾ ਕੁਝ ਮਿਲਣਾ ਚਾਹੀਦਾ।
ਬਿਲਕੁਲ।
ਉਹ ਕੋਈ ਗੌਰਮੈਂਟ ਨਹੀਂ ਦੇ ਰਹੀ, ਮੈਂ ਆਪਣੇ ਵੱਲੋਂ ਆਪਦੀ ਸੇਲ ਪ੍ਰਮੋਸ਼ਨ ਲਾ ਲਓ, ਚਾਹੇ ਦੀਵਾਲੀ ਗਿਫਟ ਲਾ ਲਓ।
ਹੂੰ
ਮੰਨ ਲਓ ਸਾਡੀ ਵੇਚੀ ਟਿਕਟ ਦੇ ਵਿੱਚੋਂ ਪ੍ਰਾਈਜ਼ ਲੱਗਦਾ 11 ਕਰੋੜ ਦਾ, A series ਨੂੰ ਲੱਗ ਗਿਆ ਤੇ B ਤੇ ਸੀਰੀਜ਼ ਦਾ ਕੁਝ ਨਹੀਂ ਮਿਲਣਾ, ਪਰ ਅਸੀਂ ਆਪਦੇ ਬੰਨਿਓ ਆਲਟੋ ਗੱਡੀਆਂ ਨਾਲ ਉਹਨਾਂ ਨੂੰ ਸਨਮਾਨ ਕਰਾਂਗੇ, ਦੋ ਗੱਡੀਆਂ।
ਠੀਕ ਹੈ। ਹੂੰ ਹੂੰ ਕੀ ਇਹ ਕੀ ਕਹਿ ਰਹੇ ਹੋ?
ਆਲਟੋ ਗੱਡੀਆਂ ਦੋ ਸਨਮਾਨ ਕਰਾਂਗੇ ਜਿਨ੍ਹਾਂ ਦਾ ਕੋਈ ਸੀਰੀਜ਼ ਤੇ ਪ੍ਰਾਈਜ਼ ਘਟੂਗਾ, ਆਪਦੇ ਵੱਲੋਂ ਸਾਡੀ 100 ਵੱਲੋਂ ਜਾਊਗਾ ਉਹ।
ਹੂੰ ਅੱਛਾ। ਇਹ ਇਦਾਂ ਕਿਉਂ? ਇਹ ਤੁਸੀਂ ਆਪਣੀ ਪ੍ਰਮੋਸ਼ਨ ਲਈ ਕਰ ਰਹੇ ਹੋ?
ਅਸੀਂ ਦੀਵਾਲੀ ਗਿਫਟ ਦੇ ਰਹੇ ਹਾਂ ਮੈਡਮ।
ਦੀਵਾਲੀ ਗਿਫਟ ਦੇ ਰਹੇ ਹੋ?
ਹਾਂਜੀ, ਦੀਵਾਲੀ ਗਿਫਟ ਆ। ਦੇਖੋ, ਕੋਈ ਕਿਸ ਤਰ੍ਹਾਂ ਗਿਫਟ ਦਿੰਦਾ, ਕੋਈ ਕਿਸ ਤਰ੍ਹਾਂ। ਤੇ ਬਾਕੀ ਪਹਿਲੀ ਵਾਰ ਲਾਟਰੀ ਦੇ ਇਤਿਹਾਸ ਦੇ ਵਿੱਚ Pandit Lottery Malerkotla ਵੱਲੋਂ ਸਕੀਮ ਰੱਖੀ ਹੋਈ ਆ, ਕੋਈ ਹੋਰ ਨਾ ਰੱਖੇ, ਨਾ ਰੱਖਣੀ ਹੈ ਕਿਸੇ।
ਹੂੰ ਇਹ ਤਾਂ ਪਹਿਲੀ ਵਾਰ ਸੁਣਿਆ ਵੈਸੇ ਕੋਈ ਲਾਟਰੀ ਵਾਲਾ ਖੁਦ ਆਪਣੇ ਪੱਲਿਓਂ ਪਬਲਿਕ ਨੂੰ ਦੇ ਰਿਹਾ ਆਲਟੋ ਗੱਡੀ।
ਹਾਂਜੀ,
ਵਾਹ ਜੀ ਵਾਹ, ਇਹ ਤਾਂ ਬਹੁਤ ਵਧੀਆ ਗੱਲ ਹੈ।
ਜਿੱਦਾਂ ਮੰਨ ਲਓ ਮੇਰੇ ਹੱਥ ਦੇ ਵਿੱਚ ਟਿਕਟ ਹੈਗੀ ਜੀ 685754 ਨੰਬਰ। ਮੰਨ ਲਓ ਇਹ ਪ੍ਰਾਈਜ਼ ਲੱਗ ਗਿਆ ਤੇ 11 ਕਰੋੜ ਦਾ। ਹੁਣ ਕਿਸੇ ਦਾ 53 ਨੰਬਰ ਵੀ ਹੋਊ, ਕਿਸੇ ਦਾ 55 ਨੰਬਰ ਵੀ ਹੋਊਗਾ, ਠੀਕ ਹੈ, ਤੇ ਉਹ ਵੀ ਟਿਕਟ ਖਾਲੀ ਹੋਊਗੀ। ਪਰ ਅਸੀਂ ਉਹ ਵੀ ਟਿਕਟ ਨਹੀਂ ਖਾਲੀ ਜਾਣ ਦੇਵਾਂਗੇ। ਜੇ ਕਿਸੇ ਦਾ ਇੱਕ ਟਿਕਟ ਅੱਗੇ ਜਾਂ ਪਿੱਛੇ ਨੰਬਰ ਰਹਿੰਦਾ ਤਾਂ ਉਹਨੂੰ 6 ਕਸਟਮਰ ਬਣਨਗੇ, 6 ਕਸਟਮਰ ਨੂੰ ਐਕਟਿਵਾ ਸਕੂਟਰੀਆਂ ਦਿੱਤੀਆਂ ਜਾਣਗੀਆਂ।
ਅੱਛਾ।
ਹਾਂਜੀ, ਸਾਡੇ ਵੱਲੋਂ ਇਹਦੇ ਤੇ ਗਿਫਟ ਆ।
6
ਤੇ ਨਾਲ ਹੀ ਇਹਦੇ ਦੁਸਹਿਰਾ ਬੰਪਰ ਹੈ ਜਿਹੜਾ A ਤੇ V ਦੇ ਵਿੱਚ ਹੈ ਜੀ। ਹੁਣ ਮੰਨ ਲਓ ਇਨਾਮ ਲੱਗਦਾ A ਨੂੰ ਜਾਂ V ਨੂੰ, ਇੱਕ ਟਿਕਟ ਤਾਂ ਖਾਲੀ ਜਾਣੀ ਜਾਣੀ ਆ, ਪਰ ਸਾਡੇ ਕੋਲੋਂ ਖਾਲੀ ਨਹੀਂ ਜਾਊਗੀ। ਜਿਹਨੂੰ ਮੰਨ ਲਓ ਸੀਰੀਜ਼ ਦਾ ਦੁਸਹਿਰੇ ਦੇ ਬੰਪਰ ਦਾ ਨਾਮ ਮਿਸ ਹੁੰਦਾ ਤਾਂ ਉਹਨੂੰ ਬੁਲਟ ਮੋਟਰਸਾਈਕਲ ਦਿੱਤਾ ਜਾਊਗਾ, ਤੇ ਜਿਹਦਾ ਇੱਕ ਨੰਬਰ ਅੱਗੇ ਜਾਂ ਪਿੱਛੇ ਹੁੰਦਾ ਉਹਨੂੰ ਐਕਟਿਵਾ ਸਕੂਟਰੀਆਂ ਦਿੱਤੀਆਂ ਜਾਣਗੀਆਂ।
ਅਰੇ ਵਾਹ ਜੀ ਵਾਹ। ਹੁਣ ਮਤਲਬ ਅਗਰ ਤੁਹਾਡਾ ਨੰਬਰ ਮਿਸ ਵੀ ਹੋ ਜਾਂਦਾ ਹੈ, ਉਹਦੇ ਲਾਗੇ ਤਾਗੇ ਵੀ ਆਉਂਦਾ ਹੈ, ਤਾਂ ਵੀ ਮਤਲਬ ਪੰਡਤ ਲਾਟਰੀ ਵਾਲੇ ਵੱਲੋਂ ਤੁਹਾਨੂੰ ਕੁਝ ਨਾ ਕੁਝ ਪ੍ਰਾਈਜ਼ ਜ਼ਰੂਰ ਮਿਲੇਗਾ। ਤਾਂ ਹੁਣ ਕਿਸਮਤ ਨੂੰ ਜ਼ਰੂਰ ਅਜ਼ਮਾਨਾ ਤੁਹਾਡਾ ਬਣਦਾ ਹੀ ਹੈ। ਤਾਂ ਇੱਕ ਵਾਰ ਫੇਰ ਤੋਂ ਗੱਲ ਕਰਦੇ ਹਾਂ, ਇਸ ਤੋਂ ਇਲਾਵਾ ਹੋਰ ਕੀ ਕੀ ਲੈ ਕੇ ਆਏ ਹੋ ਤੁਸੀਂ?
ਇਸ ਤੋਂ ਇਲਾਵਾ ਜੀ ਇਹਦੇ ਵਿੱਚ ਗਵਰਨਮੈਂਟ ਨੇ ਦਿੱਤੇ ਨੇ 11 ਕਰੋੜ ਦਾ ਗਰੰਟਡ ਫਸਟ ਪ੍ਰਾਈਜ਼ ਹੈਗਾ ਹੀ ਹੈਗਾ। ਉਸ ਤੋਂ ਬਾਅਦ ਵਿੱਚ 1-1 ਕਰੋੜ ਦੇ ਤਿੰਨ ਪ੍ਰਾਈਜ਼ ਨੇ ਜੀ, ਤੇ 50-50 ਲੱਖ ਦੇ ਤਿੰਨ ਪ੍ਰਾਈਜ਼ ਨੇ, 10-10 ਲੱਖ ਦੇ ਨੌ ਪ੍ਰਾਈਜ਼ ਨੇ, 5-5 ਲੱਖ ਦੇ ਨੌ ਪ੍ਰਾਈਜ਼ ਨੇ। ਯਾਨੀ ਟੋਟਲ ਗੱਲ ਕਰੀਏ 1,27,225 ਕਸਟਮਰ ਵਿਨਰ ਬਣਨਗੇ ਇਸ ਟਾਈਮ ਦੀਵਾਲੀ ਬੰਪਰ ਚੋਂ ਪੰਜਾਬ ਸਰਕਾਰ ਦੇ।
ਠੀਕ ਹੈ।
ਤੇ ਜਿਹੜਾ ਦੁਸਹਿਰਾ ਬੰਪਰ ਹੈ ਜੀ, ਇਹਦੇ ਵਿੱਚ ਇੱਕ ਗੱਲ ਹੋਰ ਕਲੀਅਰ ਕਰ ਦਿੰਦੇ ਹਾਂ, ਕਿਸੇ ਲਾਟਰੀ ਵਾਲੇ ਨੇ ਕਲੀਅਰ ਨਹੀਂ ਕਰੀ, ਇਹ ਦੁਸਹਿਰਾ ਬੰਪਰ ਨਹੀਂ ਹੈਗਾ। ਪਰ ਜਿਹੜੀ ਟਿਕਟ ਵਿਕ ਰਹੀ ਹੈ, ਦੁਸਹਿਰਾ ਬੰਪਰ ਦੇ ਨਾਮ ਨਾਲ ਵਿਕ ਰਹੀ ਹੈ। ਇਹ ਹੈਗਾ ਪੂਜਾ ਬੰਪਰ, ਸਾਊਥ ਦੇ ਵਿੱਚ ਮਨਾਈ ਜਾਂਦੀ ਹੈ ਛਠ ਪੂਜਾ। ਇਹ ਉਹਨਾਂ ਦਾ ਪੂਜਾ ਬੰਪਰ ਆ, ਸਾਊਥ ਦਾ, ਨਾਗਾਲੈਂਡ ਸਟੇਟ ਦੀ ਆ, ਪਰ ਆਪਣੇ ਪੰਜਾਬ 'ਚ ਦੁਸਹਿਰੇ ਦੇ ਨਾਮ ਨਾਲ ਵਿਕ ਰਿਹਾ। ਤੇ ਇਹਨੂੰ ਲੋਕ ਦੁਸਹਿਰਾ ਕਹਿ ਕੇ ਪਾ ਰਹੇ ਨੇ, ਪਰ ਇਹ ਦੁਸਹਿਰਾ ਬੰਪਰ ਨਹੀਂ ਹੈਗਾ, ਠੀਕ ਹੈ ਜੀ। ਇਹਦੇ ਵਿੱਚ 3 ਕਰੋੜ ਦਾ ਗਰੰਟਡ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਵਿੱਚ 1 ਕਰੋੜ ਦਾ ਪ੍ਰਾਈਜ਼ ਆ ਤੇ ਇੱਕ ਇਹਦੇ ਵਿੱਚ ਹੈਗਾ 50 ਲੱਖ ਦਾ ਪ੍ਰਾਈਜ਼। ਇਦਾਂ ਹੀ ਛੋਟੇ 9000, 7000 ਇਦਾਂ ਪ੍ਰਾਈਜ਼ ਨੇ। ਤੇ ਨਾਲ ਹੀ ਇੱਕ ਗਵਰਨਮੈਂਟ ਨੇ ਟਿਕਟ ਦਿੱਤੀ ਹੈ। ਕਈ ਬੰਦੇ ਕਹਿੰਦੇ ਨੇ ਵੀ ਜਿੱਦਾਂ ਦੀਵਾਲੀ ਦੀ 24 ਲੱਖ ਟਿਕਟ ਪ੍ਰਿੰਟ ਹੋਈ ਆ, ਦੁਸਹਿਰੇ ਦੀ 8 ਲੱਖ ਟਿਕਟ ਪ੍ਰਿੰਟ ਹੋਈ ਆ, ਵੀ ਇੰਨੇ ਬੰਦਿਆਂ ਚੋਂ ਇਨਾਮ ਲੱਗਣਾ ਮੁਸ਼ਕਲ ਆ, ਠੀਕ ਹੈ। ਪਰ ਉਹਨੂੰ ਵੀ ਮੱਦੇਨਜ਼ਰ ਰੱਖਦੇ ਹੋਏ ਗਵਰਨਮੈਂਟ ਨੇ, ਡੀਅਰ ਕੰਪਨੀ ਨੇ ਇੱਕ ਟਿਕਟ ਲਾਂਚ ਕੀਤੀ ਹੈ ਜੀ। 1 ਕਰੋੜ ਰੁਪਏ ਦਾ ਪ੍ਰਾਈਜ਼ ਹੈ, ਸਿਰਫ ਤੇ ਸਿਰਫ 20,000।
ਇਹ ਕਿਹੜੀ ਲਾਟਰੀ ਹੈ ਜਿਵੇਂ?
ਇਹ ਮੰਥਲੀ ਲਾਟਰੀ ਹੈ ਮੈਡਮ।
ਮੰਥਲੀ ਲਾਟਰੀ ਹੈ।
ਸਿਰਫ ਤੇ ਸਿਰਫ 20,000। ਜਿੱਦਾਂ ਦੀਵਾਲੀ ਬੰਪਰ 24 ਲੱਖ ਹੈ, ਇਹ 20,000 ਟਿਕਟ ਪ੍ਰਿੰਟ ਕੀਤੀ ਆ।
ਠੀਕ ਹੈ।
ਜਿਹਦੇ ਵਿੱਚੋਂ ਇਨਾਮ ਲੱਗਣ ਦੇ ਚਾਂਸਸ ਬਹੁਤ ਹੀ ਜ਼ਿਆਦਾ ਨੇ। 10,000 ਟਿਕਟ ਏ ਸੀਰੀਜ਼ ਦੀ ਆ, 10,000 ਵੀ ਦੀ ਆ, ਚਾਰ ਜ਼ੀਰੋਆਂ ਤੋਂ ਲੈ ਕੇ ਚਾਰ ਨਾਇਆਂ ਤੱਕ ਇਹਦੇ।
ਮਤਲਬ ਜਿੰਨੀ ਘੱਟ ਟਿਕਟ ਪ੍ਰਿੰਟ ਹੁੰਦੀ ਹੈ, ਉਨੇ ਇਨਾਮ ਲੱਗਣ ਦੇ ਚਾਂਸਸ ਜ਼ਿਆਦਾ ਹੁੰਦੇ ਆ।
ਇਨਾਮ ਲੱਗਣ ਦੇ
ਸੋ ਮਤਲਬ ਇਹਦੇ ਚ ਚਾਂਸ ਜ਼ਿਆਦਾ ਹੈ ਇਨਾਮ ਲੱਗਣ
ਇਸ ਤੋਂ ਇਲਾਵਾ ਜੀ ਇੱਕ ਪੰਜਾਬ ਸਰਕਾਰ ਦੀ ਡੇਲੀ ਲਾਟਰੀ ਚੱਲਦੀ ਹੈ ਸ਼ਾਮ ਨੂੰ 6 PM ਤੇ। ਹਰ ਇੱਕ ਦੇ ਬਜਟ ਦੀ ਆ। ਜੇਕਰ ਆਪਾਂ ਵੈਸੇ ਵੀ ਫਜ਼ੂਲ ਖਰਚਾ ਕਰਦੇ ਹਾਂ, ਜੋ ਜੇਕਰ ਆਪਾਂ ਥੋੜਾ ਜਿਹਾ ਵੀ ਕੰਟਰੋਲ ਕਰਾਂਗੇ ਤਾਂ ਮੰਨ ਕੇ ਚੱਲੋ ਵੀ ਇੱਕ ਟਿਕਟ ਤੁਸੀਂ ਡੇਲੀ ਪਾਉਣੇ, ਤੁਹਾਨੂੰ 25 ਲੱਖ ਰੁਪਇਆ ਡੇਲੀ ਜਿੱਤਣ ਦਾ ਚਾਂਸ ਬਣਦਾ ਸ਼ਾਮ ਨੂੰ 6 PM ਤੇ।
ਬਿਲਕੁਲ।
ਤੇ ਇਦਾਂ ਹੀ ਇੱਕ ਆਪਣੇ ਆਲ ਇੰਡੀਆ ਲਾਟਰੀ ਚੱਲਦੀ ਹੈ ਨਾਗਾਲੈਂਡ ਸਿੱਕਮ ਸਟੇਟ ਦੀ, ਜਿਹਦੇ ਵਿੱਚ ਸਾਡੇ ਕੋਲੋਂ ਡੇਲੀ ਵਾਂਗੂ ਕੋਈ ਨਾ ਕੋਈ ਲੱਖਪਤੀ ਬਣਦਾ।
ਠੀਕ ਹੈ।
ਕੋਈ ਹਫਤੇ ਦੇ ਵਿੱਚ ਦਿਨ ਮਿਸ ਹੁੰਦਾ ਜਿਸ ਦਿਨ ਸਾਡੇ ਕੋਲ ਪ੍ਰਾਈਜ਼ ਨਾ ਲੱਗੇ ਤਾਂ ਨਹੀਂ, ਡੇਲੀ ਸਾਡੇ ਕੋਲ ਲੱਖਪਤੀ ਬਣਦਾ ਜੀ ਇਹਦਾ।
ਤੇ ਇਹ 6 ਰੁਪਏ ਦੀ ਟਿਕਟ ਹੁੰਦੀ ਆ, ਪਰ ਇਹ ਸੀਰੀਜ਼ ਦੇ ਹਿਸਾਬ ਨਾਲ 25 ਟਿਕਟਾਂ 150 ਦੀਆਂ ਨੇ, 50 ਟਿਕਟਾਂ 300, 100 ਸੀਰੀਜ਼ 600 ਤੇ 200
ਮਤਲਬ ਅਸੀਂ ਕਹਿ ਸਕਦੇ ਹਾਂ ਛੋਟਾ ਪੈਕੇਟ ਵੱਡਾ ਧਮਾਕਾ ਹੈ।
ਹਾਂਜੀ, ਇਹ 'ਚ 1 ਕਰੋੜ ਰੁਪਏ ਦਾ ਇਨਾਮ ਹੈ ਜੀ ਜੋ ਪਬਲਿਕ ਦੇ ਵਿੱਚ ਜਾਂਦਾ, ਤੇ ਬਾਕੀ ਉਸ ਤੋਂ ਬਾਅਦ ਲੱਖਾਂ 'ਚ, ਹਜ਼ਾਰਾਂ 'ਚ ਇਨਾਮ ਨੇ।
ਠੀਕ ਹੈ।
ਤੇ ਇਹਦੇ ਨਾਲ ਹੀ ਹੁਣ ਅਸੀਂ ਤੁਹਾਡੀ ਵੀਡੀਓ ਜਰੀਏ ਇੱਕ ਲੋਕਾਂ ਨੂੰ ਕਹਾਂਗੇ, ਦੇਖੋ ਸਾਡੇ ਕੋਲ ਦੀਵਾਲੀ ਕਰਕੇ ਹੁਣ ਦੇਖੋ ਨਰਾਤੇ ਸ਼ੁਰੂ ਹੋ ਗਏ ਨੇ, ਰਸ਼ ਹੋਣਾ ਸ਼ੁਰੂ ਹੋ ਗਿਆ।
ਬਿਲਕੁਲ।
ਤਕਰੀਬਨ ਪ੍ਰਮਾਤਮਾ ਦੀ ਕਿਰਪਾ ਨਾਲ ਸਾਡੇ ਕੋਲ 500-500 ਕਸਟਮਰ ਇਕੱਠਾ ਹੋ ਜਾਂਦਾ, ਠੀਕ ਹੈ।
ਬਿਲਕੁਲ।
ਪਰ ਅਸੀਂ ਉਹਦੇ ਜਰੀਏ ਬੇਨਤੀ ਕਰਾਂਗੇ ਵੀ ਜਿਹੜਾ ਬੰਦਾ 200, 250 ਕਿਲੋਮੀਟਰ ਤੋਂ ਚੱਲ ਕੇ ਆਉਂਦਾ, ਠੀਕ ਹੈ, ਵੇਟ ਕਰਦਾ ਵੀ ਹੁਣ ਉਹ ਕੱਲ ਨੂੰ ਇੱਕ ਦੁਸਹਿਰਾ ਬੰਪਰ ਲੈ ਕੇ ਜਾਂਦਾ, ਤਾਂ ਉਹਦਾ ਕੱਲ ਨੂੰ ਸਾਡੀ ਵੀਡੀਓ ਫੇਰ ਅੱਗੇ ਆਊਗੀ, ਉਹਦਾ ਮਨ ਕਰੂਗਾ ਦੀਵਾਲੀ ਬੰਪਰ ਪਾਉਣ ਨੂੰ ਵੀ, ਠੀਕ ਹੈ। ਫਿਰ ਉਹਦਾ ਮਨ ਕਰੂਗਾ 1 ਕਰੋੜ ਵਾਲੀ ਟਿਕਟ ਪਾਉਣ ਨੂੰ ਵੀ। ਇਸ ਕਰਕੇ ਜੇਕਰ ਉਹਨਾਂ ਦਾ ਜੇਬ ਦਾ ਬਜਟ ਹੈਗਾ ਤਾਂ ਉਹ ਇਕੱਠਾ ਸਾਡੇ ਕੋਲ ਕੰਬੋ ਪੈਕ ਲਈ ਆ ਸਕਦਾ ਜੀ, 7100, 5100 ਤੇ 3700। ਧੱਕਾ ਸਾਡਾ ਕੋਈ ਨਹੀਂ, ਸਾਡੇ ਵੱਲੋਂ ਆ ਕੇ ਚਾਹੇ ਕਸਟਮਰ ਇੱਕ ਟਿਕਟ 50 ਰੁਪਏ ਦੀ ਪਾ ਜਾਵੇ।
ਠੀਕ ਹੈ।
ਪਰ ਅਸੀਂ ਕਹਿੰਦੇ ਵੀ ਤੁਸੀਂ ਆਏ ਹੋ, 2-2.5 ਘੰਟੇ ਵੇਟ ਕਰੀ ਆ, ਉਹਦੇ ਹਿਸਾਬ ਨਾਲ ਤੁਸੀਂ ਆਪਣੀਆਂ ਟਿਕਟਾਂ ਇਕੱਠੀਆਂ ਲੈ ਜਾਓ, ਤੁਹਾਨੂੰ ਵਾਰ-ਵਾਰ ਗੇੜਾ ਨਾ ਆਉਣਾ ਪਵੇ, ਠੀਕ ਹੈ ਜੀ। ਤੇ ਦੂਜੀ ਗੱਲ ਤੁਹਾਡੇ ਜਰੀਏ ਦੱਸ ਦਿੰਦੇ ਆ ਵੀ ਮਲੇਰਕੋਟਲਾ ਏਰੀਆ ਵਾਲੇ ਦਾ, ਨਾਭਾ, ਸੰਗਰੂਰ, ਜਿੱਥੇ ਵੀ ਤੁਸੀਂ ਆਲੇ ਦੁਆਲੇ ਆਪਣੇ 100 ਕਿਲੋਮੀਟਰ ਦੀ ਰੇਂਜ 'ਚ ਲਾਟਰੀ ਵੇਚਣ ਵਾਲੇ ਬਹੁਤ ਨੇ।
ਜੀ
ਪਰਮਾਤਮਾ ਦੀ ਕਿਰਪਾ, ਚਾਹੇ ਮੇਰਾ ਲੱਕ ਲਾ ਲਓ, ਚਾਹੇ ਦੁਨੀਆ ਦਾ ਲੱਕ ਲਾ ਲਓ, ਚਾਹੇ ਮੇਰਾ ਨਾਂ ਕਰਨਾ ਹੋਵੇ, ਪਰਮਾਤਮਾ ਨੇ ਹਾਲੇ ਤੱਕ ਮੇਰੇ ਜਿੰਨੇ ਲੱਖਪਤੀ ਕੋਈ ਨਹੀਂ ਬਣਾ ਸਕਿਆ, ਠੀਕ ਹੈ। ਜਦ ਬਣਾਏਗਾ, ਜਦ ਦੇਖਾਂਗੇ, ਹਾਲੇ ਤੱਕ ਆਪਣਾ ਰਿਕਾਰਡ ਹੁਣ ਤੱਕ ਜੀ ਤੁਸੀਂ ਇਹ ਦੇਖ ਲਓ ਵੀ ਜੇਕਰ ਆਪਾਂ ਮਲੇਰਕੋਟਲੇ ਦੀ ਗੱਲ ਕਰੀਏ, ਉਹਦੇ 16 ਹੋ ਗਏ ਜੀ, 48 ਉੱਥੇ ਹੋ ਗਏ।
ਹੁਣ ਤੱਕ ਕਿੰਨੇ ਕੁ ਬਣਾ ਚੁੱਕੇ ਹੋ ਲੱਖਪਤੀ ਅੱਛਾ।
ਤਕਰੀਬਨ 1.5 ਸਾਲ ਦਾ ਰਿਕਾਰਡ ਹੈ ਜੀ ਇਹ।
ਅੱਛਾ, 1.5 ਸਾਲਾਂ ਦੇ ਵਿੱਚ ਇੰਨੇ ਲੱਖਪਤੀ ਬਣ ਚੁੱਕੇ
ਦੇ ਵਿੱਚ ਕਿਸੇ ਵੀ ਦੁਕਾਨ ਤੋਂ ਇੰਨੇ ਲੱਖਪਤੀ ਨਹੀਂ ਬਣੇ। ਤੇ ਦੂਜੀ ਗੱਲ ਹੈ, ਜੇ ਸਾਡੀ ਮੇਨ ਏਜੰਸੀ ਭਨੋਟ ਇੰਟਰਪ੍ਰਾਈਜ਼ ਦੀ ਗੱਲ ਕਰੀਏ, ਉੱਪਰ ਫੋਟੋ ਲੱਗੀ ਹੋਈ ਹੈ ਸਾਡੇ ਬੋਰਡ ਦੇ ਉੱਤੇ, ਤਾਂ 166 ਕਰੋੜਪਤੀ ਤੇ 1000 ਤੋਂ ਪਲੱਸ ਲੱਖਪਤੀ ਸਾਡੇ ਕੋਲ ਬਣ ਚੁੱਕੇ ਨੇ।
ਇਹ ਪੱਕੀ ਗੱਲ ਕਰ ਰਹੇ ਹੋ ਨਾ?
ਪੱਕੀ ਹੈ ਜੀ, ਔਨ ਰਿਕਾਰਡ ਹੈ। ਅਸੀਂ ਆਪ ਨਹੀਂ ਕਹਿੰਦੇ, ਗਵਰਨਮੈਂਟ ਦੀਆਂ ਸਾਈਟਾਂ ਤੇ ਜਾਓ, ਉੱਥੇ ਸਾਡਾ ਨਾਮ ਦੇਖੋ, ਰਿਜ਼ਲਟ ਦੇ ਬਕਾਇਦਾ ਬਰੋਬਰ ਲਿਖਿਆ ਹੁੰਦਾ ਵੀ ਕਿਹੜੇ ਬੰਦੇ ਨੇ ਟਿਕਟ ਸੇਲ ਕਰੀ ਹੈ। ਅਸੀਂ
ਇੱਕ ਲੋਕਾਂ ਨਾਲ ਨਾ ਫਰਾਡ ਬਹੁਤ ਹੁੰਦਾ, ਕਿਉਂਕਿ ਕਈ ਲੋਕ ਇਹ ਭੁੱਲ ਜਾਂਦੇ ਨੇ ਵੀ ਆਪਾਂ ਸਿਰਫ ਸੌਫਟ ਕਾਪੀ ਨਹੀਂ ਲੈਣੀ, ਨਾਲ ਦੇ ਨਾਲ ਅਸੀਂ ਕਲੀਅਰ ਵੀ ਕਰੀਏ, ਸਾਰਾ ਕੁਝ ਨੋਟ ਡਾਊਨ ਵੀ ਕਰਵਾਈਏ।
ਅਸੀਂ ਇਹ ਗੱਲ ਕਹਿਣੇ ਆ ਜੀ, ਦੇਖੋ WhatsApp ਤੇ ਟਿਕਟ ਨਾ ਪਾਓ, ਆਨਲਾਈਨ ਟਿਕਟ ਨਾ ਪਾਓ। ਤੁਸੀਂ ਆਨਲਾਈਨ ਟਿਕਟ ਪਾਓਗੇ, ਤੁਹਾਡੇ ਨਾਲ ਅੱਜ ਨਹੀਂ ਤਾਂ ਕੱਲ ਨੂੰ ਫਰਾਡ ਹੋਣਾ ਹੀ ਹੋਣਾ। ਮੰਨ ਲਓ ਤੁਹਾਡੀ ਆਨਲਾਈਨ ਟਿਕਟ ਪਾਈ ਤੇ ਤੁਹਾਡਾ ਕਰੋੜਾਂ ਰੁਪਏ ਦਾ ਇਨਾਮ ਲੱਗ ਗਿਆ, ਇਹ ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਤੁਹਾਨੂੰ ਕਰੋੜ ਰੁਪਏ ਦਾ ਇਨਾਮ ਦਵੇ। ਠੀਕ ਹੈ ਨਹੀਂ, ਚਾਹੇ ਮੈਂ ਆ, ਚਾਹੇ ਕੋਈ ਹੋਰ ਆ, ਮੇਰੇ ਵੀ ਉਹੀ ਮਨ ਆ, ਮੇਰਾ ਮਨ ਵੀ ਕੱਲ ਨੂੰ ਬੇਈਮਾਨ ਹੋ ਸਕਦਾ। ਵੀ ਤੁਹਾਡੀ ਫੋਟੋ ਨੇ ਉੱਤੇ ਕੁਛ ਨਹੀਂ ਕਰਨਾ, ਤੁਹਾਡੇ ਹੱਥ 'ਚ ਹਾਰਡ ਕਾਪੀ ਹੋਣੀ ਚਾਹੀਦੀ ਆ, ਤਾਂ ਤੁਸੀਂ ਮਾਲਕ ਹੋ। ਜੇ ਤੁਸੀਂ ਕਹੋ ਵੀ ਪੰਡਤ ਨੂੰ ਅਸੀਂ 500 ਪਾਤਾ, ਸਾਨੂੰ ਫੋਟੋ ਆ ਗਈ, ਤਾਂ ਉਹਦੇ ਕੋਈ ਹੱਕਦਾਰ ਨਹੀਂ ਕਿ ਉਹ ਮੇਰੀ ਇਮਾਨਦਾਰੀ ਹੈ।
ਮਤਲਬ WhatsApp ਤੇ ਅਗਰ ਕਿਸੇ ਨੇ ਟਿਕਟ ਲਿੱਤੀ ਹੈ ਤੇ ਉਹ ਕਿਸੇ ਮਾਇਨੇ ਨਹੀਂ ਰੱਖਦੀ।
ਕੋਈ ਮਾਇਨੇ ਨਹੀਂ ਰੱਖਦੀ, ਤੁਹਾਡੇ ਹੱਥ 'ਤੇ ਟਿਕਟ ਹੋਣੀ ਚਾਹੀਦੀ ਆ, ਆਨਲਾਈਨ ਟਿਕਟ ਨਾ ਪਾਓ। ਦੂਜੀ ਗੱਲ ਅਸੀਂ ਤੁਹਾਡੇ ਜਰੀਏ ਦੱਸਦੇ ਹਾਂ ਵੀ ਅਸੀਂ ਕਿਸੇ ਨੂੰ ਫੋਨ ਨਹੀਂ ਕਰਦੇ, ਫੋਨ ਕਰਕੇ ਇਹ ਨਹੀਂ ਕਹਿੰਦੇ ਵੀ ਸਾਡੇ ਕੋਲ ਟਿਕਟ ਪਾ ਲਓ, ਪੈਸੇ ਪਾ ਦਿਓ। ਜੇ ਕੋਈ ਇਦਾਂ ਦੀ ਇਹਨਾਂ ਨੂੰ ਕਾਲ ਆਉਂਦੀ ਆ ਤਾਂ ਉਹ ਫੇਕ ਹੁੰਦੀ ਆ, ਫਰਾਡ ਹੁੰਦੀ ਆ। ਮੇਰੇ ਕੋਲ ਫੋਨ ਚੱਕਣ ਦਾ ਟਾਈਮ ਨਹੀਂ ਕਰਨਾ ਤਾਂ ਇੱਕ ਪਾਸੇ, ਨਾ ਜਾਣੀ ਸਾਡੇ ਸਟਾਫ ਕੰਨੀਓਂ ਕਿਸੇ ਨੂੰ ਕਾਲ ਜਾਵੇ।
ਠੀਕ ਹੈ, ਹੁਣ ਪਬਲਿਕ ਨੂੰ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਵੀ ਆਉਣ ਵਾਲੇ ਜਿਵੇਂ ਤਿਉਹਾਰ ਆਉਣ ਵਾਲੇ ਹੈ, ਲੋਕ ਲਕਸ਼ਮੀ ਮਾਤਾ ਦਾ ਸਵਾਗਤ ਕਰਦੇ, ਕੁਝ ਸੁਨੇਹਾ ਦੇਣਾ ਚਾਹੁੰਦੇ ਹੋ?
ਆਪਣਾ ਟਾਈਮ ਚੋਂ ਟਾਈਮ ਕੱਢ ਕੇ, ਇੱਕ ਤਾਂ ਜਦ ਸਾਡੇ ਕੋਲ ਆਉਣਾ, ਟਾਈਮ ਕੱਢ ਕੇ ਆਉਣਾ ਜੀ, ਠੀਕ ਹੈ। ਤੇ ਬਾਕੀ ਦੀਵਾਲੀ ਦੇ ਜਰੀਏ ਹੁਣ ਜਿੱਦਾਂ ਮੰਨ ਲਓ ਹਰ ਇੱਕ ਬੰਦਾ ਕਹੂਗਾ ਵੀ ਅਸੀਂ ਕੁੰਡਲੀ ਨਾਲ ਟਿਕਟ ਲੈਣੀ ਆ, ਇਹ ਕਰਨਾ, ਉਹ ਕਰਨਾ, ਠੀਕ ਹੈ ਨਹੀਂ, ਉਹ ਸਾਰੀਆਂ ਨਹੀਂ ਹੋ ਸਕਦਾ ਹੱਲ, ਕਿਉਂਕਿ ਇਕੱਠ ਜ਼ਿਆਦਾ ਹੁੰਦਾ, ਇੱਕ ਬੰਦਾ ਘੱਟੋ ਘੱਟ 5-7 ਮਿੰਟ ਲੈ ਕੇ ਜਾਂਦਾ।
ਜੀ।
ਪਹਿਲਾਂ ਡੇਟ ਆਫ ਬਰਥ ਦਾ ਅਸੀਂ ਵੀ ਆਪਣਾ ਹਿਸਾਬ ਕਿਤਾਬ ਲਾਉਣਾ, ਫਿਰ ਉਹਨਾਂ ਨੂੰ ਟਿਕਟਾਂ ਦੇਣੀਆਂ ਨੇ ਨਾ, ਵੀ ਕਈ ਬੰਦੇ।